ਉਹਨਾਂ ਨਾਲ ਫੁੱਟਬਾਲ ਖੇਲਣ ਲੱਗਿਆ ਤੇ ਮੈਂ ਗੋਲ 'ਚ ਖੜਾ। ਨੈਸ਼ਨਲ ਖੇਲ ਕੇ ਆਏ ਥੇ?
स्कूल से नहीं खेला मैं, क्लब से खेला।
ਤੇ ਫੁੱਟਬਾਲ ਖੇਲ ਕੇ ਆਪਣੀ ਐਨਰਜੀ ਜਿਹੜੀ ਥੋੜੀ ਲੋ ਹੋ ਗਈ ਹੈ ਨਾ, ਤੁਹਾਨੂੰ ਜਿਹੜਾ ਮਾਹੌਲ ਆ ਸਾਰਾ ਦਿਖਾਉਂਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੇ ਉੱਤੇ ਖੜੇ ਆ ਤੇ ਇੱਧਰਲੇ ਪਾਸੇ ਮਾੜਾ ਜਿਹਾ ਦਿਖਾ ਦੀਂ ਬਾਈ ਪਿੱਛੇ ਆਪਣੇ। ਤੇ ਇੱਧਰ ਹੈਗਾ ਜੀ ਪੀਜੀਆਈ, ਪੀਜੀਆਈ ਦੇ ਵੱਲ ਜਿਹੜਾ ਇਹ ਗੇਟ ਖੁੱਲਦਾ, ਗੇਟ ਨੰਬਰ 1। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪੰਜਾਬ ਯੂਨੀਵਰਸਿਟੀ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਅੱਜ ਤੁਹਾਨੂੰ ਆਪਾਂ ਸਾਰੀ ਪੰਜਾਬ ਯੂਨੀਵਰਸਿਟੀ ਘੁਮਾਵਾਂਗੇ। ਚਲੋ ਬਾਈ ਜੀ, ਆਜੋ ਚੱਲਦੇ ਹਾਂ ਆਪਾਂ ਪੰਜਾਬ ਯੂਨੀਵਰਸਿਟੀ ਦੇ ਅੰਦਰ। ਤੇ ਆਪਾਂ ਗੇਟ ਨੰਬਰ 1 ਦੇ ਉੱਤੇ ਜਿਹੜੀ ਐਂਟਰੀ ਕਰ ਲਈ ਹੈ ਨਾ, ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਬੈਰੀਕੇਡ ਲੱਗਿਆ ਹੋਇਆ। ਤੇ ਆਪਾਂ ਨੇ ਗੇਟ ਨੰਬਰ 1 ਤੋਂ ਜਿਹੜੀ ਐਂਟਰੀ ਕਰ ਲਈ ਤੇ ਇੱਧਰ ਸਾਰੇ ਜਿਹੜੇ ਲੜਕਿਆਂ ਦੇ ਹੋਸਟਲ ਸਟਾਰਟ ਹੋ ਗਏ ਨਾ। ਤੇ ਆਹ ਸਾਹਮਣੇ ਹੋਸਟਲ ਆਇਆ ਜੀ, ਹੋਸਟਲ ਨੰਬਰ 1, ਮਿਹਰ ਚੰਦ ਮਹਾਜਨ ਹਾਲ, ਲੜਕਿਆਂ ਦਾ ਹੋਸਟਲ ਨੰਬਰ 1। ਤੇ ਇੱਥੋਂ ਜਿਹੜੇ ਬੁਆਏਜ਼ ਹੋਸਟਲ ਸਟਾਰਟ ਹੋ ਜਾਂਦੇ ਨੇ। ਤੇ ਆਹ ਏ ਜੀ ਬੁਆਏਜ਼ ਹੋਸਟਲ, ਯਾਨੀ ਕਿ ਲੜਕਿਆਂ ਦੇ ਰਹਿਣ ਦੇ ਲਈ ਹੋਸਟਲ ਹੈ ਨਾ, ਹੋਸਟਲ ਨੰਬਰ 1। ਇੱਥੋਂ ਜਿਹੜੇ ਹੋਸਟਲ ਸਟਾਰਟ ਹੋ ਜਾਂਦੇ ਨੇ। ਤੇ ਚੱਲਦੇ ਆਂ ਜੀ ਹੁਣ ਆਪਾਂ ਇੱਥੋਂ ਅੱਗੇ, ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ ਹਨਾ। ਮਿਹਰ ਚੰਦ ਮਹਾਜਨ ਲੜਕਿਆਂ ਦਾ ਹੋਸਟਲ ਨੰਬਰ 1। ਤੇ ਜਿਹੜੇ ਆ ਬਾਈਕ, ਮੋਟਰਸਾਈਕਲ, ਸਕੂਟੀਆਂ ਖੜੀਆਂ ਨੇ, ਇਹ ਸਾਰੀਆਂ ਜਿਹੜੀਆਂ ਸਟੂਡੈਂਟਸ ਦੀਆਂ ਨੇ ਹਨਾ, ਜਿਹੜੇ ਹੋਸਟਲ ਦੇ ਵਿੱਚ ਰਹਿੰਦੇ ਨੇ। ਤੇ ਅੱਗੇ ਆ ਗਿਆ ਜੀ ਚੌਂਕ, ਆਪਾਂ ਇਹ ਚੌਂਕ ਤੋਂ ਸੱਜੇ ਹੱਥ ਦੀ ਵੱਲ ਜਾਵਾਂਗੇ ਨਾ, ਗਾਂਧੀ ਭਵਨ। ਤੁਸੀਂ ਅੱਜ ਤੁਹਾਨੂੰ ਸਾਰੀ ਜਿਹੜੀ ਯੂਨੀਵਰਸਿਟੀ ਆਪਾਂ ਘੁਮਾਵਾਂਗੇ। ਤੇ ਇੱਧਰ ਜੀ ਪਾਰਕਿੰਗ ਬਣੀ ਹੋਈ ਆ ਹੋਸਟਲ ਦੇ ਵਿੱਚ ਰਹਿਣ ਵਾਲੇ ਲੜਕਿਆਂ ਦੇ ਵਾਸਤੇ ਹਨਾ। ਤੇ ਆਹ ਸਾਰੀਆਂ ਜਿਹੜੀਆਂ ਗੱਡੀਆਂ ਖੜੀਆਂ ਨੇ। ਤੇ ਆਹ ਚੌਂਕ ਤੋਂ ਆਪਾਂ ਜਾਵਾਂਗੇ ਸੱਜੇ ਹੱਥ ਤੇ ਗਾਂਧੀ ਭਵਨ ਦੀ ਵੱਲ ਜਾਵਾਂਗੇ ਆਪਾਂ। ਤੇ ਇੱਧਰ ਸਾਰੇ ਜਿਹੜੇ ਹੋਸਟਲ ਬਣੇ ਹੋਏ ਨੇ, ਬੁਆਏਜ਼ ਹੋਸਟਲ ਬਣੇ ਹੋਏ ਨੇ ਨਾ। ਤੇ ਬਹੁਤ ਸੋਹਣੀ ਜਿਹੜੀ ਯੂਨੀਵਰਸਿਟੀ ਬਣੀ ਹੋਈ ਆ। ਇੱਧਰਲੇ ਪਾਸੇ ਵੀ ਪਾਰਕਿੰਗ ਬਣੀ ਹੋਈ ਆ, ਇੱਥੇ ਕੀ ਵੀ ਜਿਹੜੀਆਂ ਗੱਡੀਆਂ ਖੜੀਆਂ ਨੇ ਹਨਾ। ਪਾਰਕਿੰਗ ਤੋਂ ਅੱਗੇ ਜਿਹੜੀ ਪਾਰਕ ਬਣੀ ਹੋਈ ਆ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ। ਤੇ ਇੱਧਰ ਆਰਟਸ ਬਲਾਕ ਬਣਿਆ ਹੋਇਆ ਇੱਧਰਲੇ ਪਾਸੇ ਸੱਜੇ ਹੱਥ। ਤੇ ਜਦੋਂ ਬੱਚਾ ਆਪਣੇ ਸਕੂਲ ਦੀ ਪੜ੍ਹਾਈ ਜਿਹੜੀ ਖਤਮ ਕਰਦਾ ਨਾ, ਤਾਂ ਉਹਦੇ ਮਨ ਦੇ ਵਿੱਚ ਪਹਿਲੀ ਗੱਲ ਇਹੀ ਆਉਂਦੀ ਆ ਕਿ ਮੈਂ ਪੰਜਾਬ ਯੂਨੀਵਰਸਿਟੀ ਜਾਂ ਫਿਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਹਨਾ। ਤੇ ਆਹ ਦੇਖੋ ਜੀ, ਇਹ ਸਾਰਾ ਦ੍ਰਿਸ਼ ਹੈਗਾ ਜੀ ਪੰਜਾਬ ਯੂਨੀਵਰਸਿਟੀ ਦਾ। ਤੇ ਬਹੁਤ ਸੋਹਣੀ ਜਿਹੜੀ ਉਰੇ ਪੇੜ ਪੌਦੇ ਰੁੱਖ ਲੱਗੇ ਹੋਏ ਨੇ ਹਨਾ। ਤੇ ਇਹ ਸਾਰਾ ਦ੍ਰਿਸ਼ ਹੈ ਜੀ। ਤੇ ਆਪਾਂ ਆ ਗਏ ਜੀ ਗਾਂਧੀ ਭਵਨ ਦੇ ਬਿਲਕੁਲ ਸਾਹਮਣੇ। ਤੇ ਜਿਹੜਾ ਸਾਹਮਣੇ ਚੌਂਕ ਬਣਿਆ ਹੋਇਆ ਗਾਂਧੀ ਭਵਨ ਚੌਂਕ, ਤੇ ਆਹ ਜੀ ਬਿਲਡਿੰਗ ਗਾਂਧੀ ਭਵਨ, ਤੇ ਆਹ ਜੀ ਗਾਂਧੀ ਭਵਨ ਚੌਂਕ ਹੈ ਨਾ। ਤੇ ਇਹਦੇ ਬਿਲਕੁਲ ਸਾਹਮਣੇ ਜਿਹੜਾ ਗਾਂਧੀ ਭਵਨ ਬਿਲਡਿੰਗ ਬਣੀ ਹੋਈ ਆ, ਤੇ ਇਹਦਾ ਜਿਹੜਾ ਮੁਰੰਮਤ ਦਾ ਕੰਮ ਚੱਲ ਰਿਹਾ ਨਾ। ਇਹ ਆ ਜੀ ਗਾਂਧੀ ਭਵਨ। ਤੇ ਆਪਣੇ ਖੱਬੇ ਪਾਸੇ ਪਾਰਕ ਦੇ ਵਿੱਚ ਜਿਹੜੇ ਸਟੂਡੈਂਟ ਕ੍ਰਿਕਟ ਖੇਡ ਰਹੇ ਨੇ ਨਾ। ਤੇ ਅੱਜ ਹੈਗਾ ਸੰਡੇ ਦਾ ਦਿਨ, ਜਦੋਂ ਸਟੂਡੈਂਟ ਨੂੰ ਛੁੱਟੀ ਹੁੰਦੀ ਆ ਜਿਹੜੇ ਦਿਨ, ਫਿਰ ਇਹ ਆਪਣਾ ਮਨ ਪਰਚਾਵਾ ਕਰਦੇ ਨੇ ਹਨਾ। ਤੇ ਇਹ ਸਾਰੇ ਸਟੂਡੈਂਟ ਨੇ ਇੱਥੇ ਦੇ ਤੇ ਕ੍ਰਿਕਟ ਖੇਡ ਰਹੇ ਨੇ ਪਾਰਕ ਦੇ ਵਿੱਚ।
ਇੱਥੇ ਐਵੇਂ ਹੈ ਨਾ ਬਹੁਤ ਤੁਹਾਨੂੰ ਸਟੂਡੈਂਟ ਜਿਹੜੇ ਖੇਡਦੇ ਮਿਲ ਜਾਣਗੇ ਹਨਾ, ਕਿਉਂਕਿ ਅੱਜ ਛੁੱਟੀ ਦਾ ਦਿਨ ਆਇਆ ਤੇ ਅੱਜ ਐਤਵਾਰ ਦਾ ਦਿਨ ਹੈ ਨਾ। ਤੇ ਆਹ ਦੇਖੋ ਜੀ, ਇੱਧਰ ਜਿਹੜਾ ਗਾਂਧੀ ਭਵਨ ਦਾ ਰੈਨੋਵੇਸ਼ਨ ਚੱਲ ਰਹੀ ਹੈ ਨਾ। ਤੇ ਉਹ ਸਾਹਮਣੇ ਬਿਲਡਿੰਗ ਆ ਗਈ ਜੀ ਫਾਈਨ ਆਰਟ ਮਿਊਜ਼ੀਅਮ। ਤੇ ਆਹ ਬਿਲਡਿੰਗ ਹੈਗੀ ਆ ਜੀ ਰਾਜੀਵ ਗਾਂਧੀ ਕਾਲਜ ਭਵਨ ਦੀ। ਤੇ ਰਾਜੀਵ ਗਾਂਧੀ ਕਾਲਜ ਭਵਨ ਆ ਜੀ ਆਹ ਸਾਹਮਣੇ ਬਿਲਡਿੰਗ। ਤੇ ਇਹਦੇ ਬਿਲਕੁਲ ਸਾਹਮਣੇ ਜਿਹੜਾ ਕ੍ਰਿਕਟ ਦਾ ਗਰਾਊਂਡ ਬਣਿਆ ਹੋਇਆ ਹਨਾ। ਤੇ ਆਹ ਦੇਖੋ ਜੀ, ਆਹ ਸਾਰੇ ਬੱਚੇ ਜਿਹੜੇ ਕ੍ਰਿਕਟ ਖੇਡ ਰਹੇ ਨੇ, ਕ੍ਰਿਕਟ ਦਾ ਗਰਾਊਂਡ ਹੈ ਇਹ। ਤੇ ਇੱਧਰਲੇ ਪਾਸੇ ਜਿਹੜੀ ਤੀਰ ਅੰਦਾਜ਼ੀ ਵੀ ਕਰ ਰਹੇ ਨੇ ਆਹ ਬਾਈ ਹੁਣੀ। ਤੇ ਆਹ ਬਾਈ ਤੀਰ ਅੰਦਾਜ਼ੀ ਦੀ ਪ੍ਰੈਕਟਿਸ ਕਰ ਰਹੇ ਨੇ। ਤੇ ਬਾਈ ਜਿਹੜਾ ਤੀਰ ਕਮਾਨ ਦੇ ਨਾਲ ਨਿਸ਼ਾਨਾ ਲਾਉਣ ਦੇ ਲਈ ਤਿਆਰ ਆ ਹਨਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਇੱਥੇ ਬਾਈ ਨੇ ਨਿਸ਼ਾਨਾ ਲਾਇਆ ਪੂਰਾ ਘੈਂਟ। ਤੇ ਆਹ ਦੇਖੋ, ਪੂਰਾ ਜਿਹੜਾ ਯੈਲੋ ਕਲਰ ਦੇ ਵਿੱਚ ਬਾਈ ਨੇ ਨਿਸ਼ਾਨਾ ਲਾਇਆ ਨਾ, ਤੇ ਘੈਂਟ ਤੀਰ ਅੰਦਾਜ਼ੀ ਕਰਦਾ ਬਾਈ। ਤੇ ਆਹ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਬੁਆਏਜ਼ ਹੋਸਟਲ ਨੇ ਜੀ ਇਹ, ਤੇਜਾ ਸਿੰਘ ਹਾਲ ਬੁਆਏਜ਼ ਹੋਸਟਲ ਨੰਬਰ 6। ਤੇ ਆਪਾਂ ਪਹੁੰਚ ਗਏ ਜੀ ਖੇਡ ਵਿਭਾਗ ਦੀ ਵੱਲ ਹਨਾ। ਤੇ ਇੱਧਰ ਸਾਰੇ ਜਿਹੜੇ ਗਰਾਊਂਡ ਬਣੇ ਹੋਏ ਨੇ, ਆਹ ਜਿਹੜਾ ਤੁਸੀਂ ਸਾਹਮਣੇ ਗਰਾਊਂਡ ਦੇਖ ਰਹੇ ਹੋ, ਇਹ ਹੈਗਾ ਜੀ ਹਾਕੀ ਦਾ ਗਰਾਊਂਡ। ਤੇ ਇੱਧਰ ਅਲੱਗ-ਅਲੱਗ ਤਰ੍ਹਾਂ ਦੇ ਐਵੇਂ ਦੇ ਗਰਾਊਂਡ ਬਣੇ ਹੋਏ ਨੇ। ਤੇ ਉਹ ਪਰਲੇ ਪਾਸੇ ਤੁਸੀਂ, ਇਹਦੇ ਉੱਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਮੈਂ ਨਜ਼ਦੀਕ ਤੋਂ ਜਾ ਕੇ ਜ਼ਰੂਰ ਤੁਹਾਨੂੰ ਦਿਖਾਊਂਗਾ ਨਾ। ਤੇ ਉੱਧਰ ਬਣਿਆ ਹੋਇਆ ਫੁੱਟਬਾਲ ਦਾ ਗਰਾਊਂਡ। ਤੇ ਇੱਧਰ ਬਹੁਤ ਲੋਕ ਜਿਹੜੇ ਪ੍ਰੈਕਟਿਸ ਵੀ ਕਰ ਰਹੇ ਨੇ, ਉੱਧਰ ਸਾਹਮਣੇ ਬੱਚੇ ਪ੍ਰੈਕਟਿਸ ਕਰ ਰਹੇ ਨੇ ਨਾ ਗਰਾਊਂਡ ਦੇ ਵਿੱਚ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਗਰਾਊਂਡ ਬਣੇ ਹੋਏ ਨੇ ਨਾ। ਤੇ ਇੱਧਰ ਬਾਕਸਿੰਗ ਪ੍ਰੈਕਟਿਸ ਕਰਨ ਦੇ ਲਈ ਜਿਹੜਾ ਬਣਿਆ ਹੋਇਆ ਹੈ ਨਾ। ਆਹ ਦੇਖੋ ਜੀ, ਬਾਕਸਿੰਗ ਦੀ ਪ੍ਰੈਕਟਿਸ ਕਰਨ ਦੇ ਲਈ ਜਿਹੜਾ ਪੂਰਾ ਆਹ ਬਣਾਇਆ ਗਿਆ ਮੈਦਾਨ ਹੈ ਨਾ। ਬਾਕਸਰ ਜਿਹੜੇ ਬਾਕਸਿੰਗ ਪ੍ਰੈਕਟਿਸ ਕਰਦੇ ਨੇ ਹਨਾ। ਤੇ ਆਪਾਂ ਤੁਹਾਨੂੰ ਜਿਹੜਾ ਬਾਕਸਿੰਗ ਰਿੰਗ ਵੀ ਇੱਕ ਵਾਰ ਦਿਖਾ ਦਿੰਦੇ ਹਾਂ ਨਾ, ਜਿੱਥੇ ਜਿਹੜੇ ਬਾਕਸਿੰਗ ਦੇ ਮੈਚ ਖੇਲੇ ਜਾਂਦੇ ਨੇ। ਤੇ ਆਹ ਹੈਗੀ ਜੀ ਬਾਕਸਿੰਗ ਰਿੰਗ, ਤੇ ਇੱਥੇ ਜਿਹੜੇ ਬਾਕਸਿੰਗ ਮੈਚ ਹੁੰਦੇ ਨੇ ਨਾ ਬਾਕਸਿੰਗ ਰਿੰਗ ਦੇ ਵਿੱਚ। ਆਹ ਏ ਜੀ ਬਾਕਸਿੰਗ ਰਿੰਗ। ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਗਰਾਊਂਡ ਬਣੇ ਹੋਏ ਨੇ ਹਨਾ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਅੱਗੇ ਵਾਲੇ ਗਰਾਊਂਡ ਵੀ ਆਪਾਂ ਦਿਖਾ ਦਿੰਦੇ ਹਾਂ ਹਨਾ। ਤੇ ਆਹ ਬਣਿਆ ਹੋਇਆ ਜੀ ਫੁੱਟਬਾਲ ਦਾ ਗਰਾਊਂਡ ਹਨਾ। ਤੇ ਇਹ ਸਾਰਾ ਮੈਦਾਨ ਬਣੇ ਹੋਏ ਨੇ ਜੀ ਪੰਜਾਬ ਯੂਨੀਵਰਸਿਟੀ ਦੇ ਵਿੱਚ। ਤੇ ਇਹ ਹੈਗਾ ਜੀ ਫੁੱਟਬਾਲ ਦਾ ਗਰਾਊਂਡ। ਤੇ ਅੱਗੇ ਤੁਹਾਨੂੰ ਆਪਾਂ ਹੋਰ ਜਿਹੜੇ ਗਰਾਊਂਡ ਰਹਿੰਦੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਾਸਕਟਬਾਲ ਦਾ ਗਰਾਊਂਡ ਜਿਵੇਂ। ਤੇ ਆਹ ਦੇਖੋ ਜੀ, ਬੱਚੇ ਜਿਹੜੇ ਪ੍ਰੈਕਟਿਸ ਕਰ ਰਹੇ ਨੇ ਫੁੱਟਬਾਲ ਦੇ ਗਰਾਊਂਡ ਦੇ ਵਿੱਚ। ਤੇ ਆਪਾਂ ਖੜੇ ਹਾਂ ਜੀ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਹਨਾ। ਇੱਥੇ ਆਹ ਬਾਈ ਹੁਣੀ ਜਿਹੜੇ ਪ੍ਰੈਕਟਿਸ ਕਰ ਰਹੇ ਤੇ। ਕੀ ਨਾਮ ਆ ਬਾਈ ਜੀ ਆਪਣਾ?
कार्तिक।
हैं?
कार्तिक।
कौन सी कक्षा में पढ़ते हो?
मैं 10ਵੀਂ में।
ਕਾਰਤਿਕ ਬਾਈ, ਇਹ 10ਵੀਂ ਕਲਾਸ 'ਚ ਪੜ੍ਹਦਾ। ਤੇ ਆਪਣਾ ਨਾਮ ਬਾਈ?
शिवांश।
ਤੇ ਇਹ ਬਾਈ ਦਾ ਨਾਮ ਹੈਗਾ ਸ਼ਿਵਾਂਸ਼। 8ਵੀਂ? ਅੱਛਾ, ਇਹ 8ਵੀਂ ਕਲਾਸ 'ਚ ਪੜ੍ਹਦਾ। ਤੇ ਇੱਥੇ ਡੇਲੀ ਖੇਡਣ ਆਉਂਦੇ ਬਾਈ?
हाँ जी, डेली ਆਂਦੇ।
ਡੇਲੀ ਪ੍ਰੈਕਟਿਸ ਕਰਨ ਆਉਂਦੇ ਹੋ?
हाँ जी।
ਤੇ ਪੜ੍ਹਦੇ ਇੱਥੇ ਹੋ ਜਾਂ?
मैं बाहर पढ़ता हूँ, ਪੰਜਾਬ ਯੂਨੀਵਰਸਿਟੀ ਦੇ।
ਪੰਜਾਬ ਯੂਨੀਵਰਸਿਟੀ ਖੁੱਡਾ ਲਾਹੌਰ ਪੜ੍ਹਦੇ ਹੋ ਤੁਸੀਂ, ਹੈਂ?
ਹਾਂਜੀ।
ਖੁੱਡਾ ਲਾਹੌਰ ਸਰਕਾਰੀ ਸਕੂਲ ਪੜ੍ਹਦੇ ਹੋ?
हाँ जी, सरकारी।
ਠੀਕ ਹੈ। ਤੇ ਫਿਰ ਇੱਥੇ ਜਿਹੜੀ ਤੁਸੀਂ ਪ੍ਰੈਕਟਿਸ ਕਰਨ ਆਉਂਦੇ ਹੋ, ਫਿਰ ਤੁਹਾਨੂੰ ਪ੍ਰੈਕਟਿਸ ਕਰਨ ਦੇ ਦਿੰਦੇ ਨੇ ਉਰੇ?
हाँ, हाँ।
ਹੈਂ?
ਅਲਾਉਡ ਹੈ।
ਉਰੇ ਜਾਣੀ ਕਿ ਐ ਨਹੀਂ ਹੈਗਾ ਵੀ ਬੰਦ ਨਹੀਂ ਕਰਦੇ ਵੀ ਆਉਣ ਦੀ ਅਲਾਉਡ ਹੈਗਾ?
ਨਹੀਂ, ਨਹੀਂ। ਕੋਈ ਹਾਂ, ਅਲਾਉਡ ਹੈ।
ਠੀਕ ਆ। ਤੂੰ ਬਾਈ ਕਿਹੜਾ? 8ਵੀਂ ਕਲਾਸ?
अंकुर स्कूल यहाँ पे।
ਅੱਛਾ, ਯੂਨੀਵਰਸਿਟੀ ਦੇ ਸਕੂਲ ਆ, ਅੰਕੁਰ ਸਕੂਲ, ਉਹ ਪਿੱਛੇ ਲੜਕੀਆਂ ਦੇ ਹੋਸਟਲ ਦੇ ਨਾਲ ਹੈ ਨਾ।
ਸਕੂਲ, ਹਾਂ।
ਤੇ ਇਹ ਬਾਈ ਪੜ੍ਹਦਾ ਜਿਹੜਾ ਅੰਕੁਰ ਸਕੂਲ ਦੇ ਵਿੱਚ। ਤੇ ਫਿਰ ਡੇਲੀ ਪ੍ਰੈਕਟਿਸ ਕਰਨ ਆਉਂਦੇ ਹੋ? ਤੇ ਆਪਣੇ ਸਕੂਲ ਲਈ ਖੇਡਦੇ ਹੋ ਤੁਸੀਂ ਇਹ ਗੇਮ ਹੈ?
हाँ, साथ में ही आते हैं अपन दोनों।
ਤੇ ਖੇਡੇ ਹੋ ਕਿਤੇ, ਗਏ ਹੋ ਕਿਤੇ ਬਾਹਰ, ਜਿੱਤ ਵਗੈਰਾ ਜਿੱਤ ਕੇ ਆਏ ਹੋ ਕੋਈ?
हाँ, ये गया, ये गया।
ਅੱਛਾ, ਆਪ ਨਹੀਂ ਗਏ? ਕਿੱਥੇ ਖੇਡ ਕੇ ਆਏ ਸੀ ਬਾਈ ਆਪਾਂ?
मैं महाराष्ट्र खेल के आया था।
महाराष्ट्र।
नेशनल।
नेशनल खेल के आए थे।
हाँ जी।
ये आपकी चंडीगढ़ की टीम थी या स्कूल की टीम थी?
नहीं, मेरी पंजाब की टीम थी, मैं पंजाब से खेला था।
अच्छा, पंजाब से खेल रहे हो।
हाँ, पंजाब में मान लो।
ठीक है। आप सारे एक स्कूल से थे जो खेलने गए थे या अलग अलग से?
नहीं, अलग अलग स्टेट से आए थे बाकी तो, बाकी हमारी पंजाब की टीम थी, पंजाब से।
ਨਹੀਂ, ਜਿਹੜੇ ਤੁਸੀਂ ਪੰਜਾਬ ਤੋਂ ਸੀਗੇ, ਉਹ ਤੁਸੀਂ ਆਪਣੇ ਸਕੂਲ ਤੋਂ ਤੇ ਜਾਂ ਅਲੱਗ-ਅਲੱਗ ਸਕੂਲਾਂ ਤੋਂ ਇਕੱਠੇ ਹੋਏ ਸੀ?
स्कूल से नहीं खेला मैं, क्लब से खेला।
ਪੰਜਾਬ ਸੇ ਕਲੱਬ, ਕਿਹੜਾ ਕਲੱਬ ਸੀਗਾ?
जी, क्लब था TMG।
TMG। तो आप जीत गए थे या?
नहीं, मैं आई तो रैंकिंग माइनस में आई थी, बाकी हमारे और जो वो थे ना सीनियर प्लेयर, वो जीत के आए थे।
अच्छा। ठीक है, ठीक है।
हाँ जी, हाँ जी।
तो आप कितने क्लब थे जब आप खेलने गए थे?
वहाँ पे बहुत क्लब आए थे, उनके महाराष्ट्र के भी आए थे, वो उधर से दिल्ली।
होंगे 10?
हाँ, 10-15 क्लब थे।
जो मेन अच्छे खेलने वाले क्लब आए थे, हैं?
हाँ, हाँ।
जो अच्छे अच्छे वाले टीम थी वैसे।
हाँ जी, हाँ जी।
तो आपका कौन सा नंबर रहा उनमें से, जो पूरे आप क्लब गए थे उनमें से कितना नंबर था आपका?
मेरा फोर्थ डिवीजन था।
फोर्थ डिवीजन थी आपके क्लब की।
हाँ जी।
ठीक है, तो आप डेली प्रैक्टिस करने आते हैं?
हाँ जी, हाँ जी।
ਤੇ ਬਾਈ ਹੁਣੀ ਮਿਲੇ ਨੇ ਆਪਾਂ ਨੂੰ ਹਨਾ, ਜਿਹੜੇ ਇੱਥੇ ਪ੍ਰੈਕਟਿਸ ਕਰ ਰਹੇ ਤੇ। ਤੇ ਆਪਾਂ ਥੋੜਾ ਟਾਈਮ ਜਿਹੜਾ ਆਪਾਂ ਵੀ ਇਹਨਾਂ ਦੇ ਨਾਲ ਫੁੱਟਬਾਲ ਖੇਲਾਂਗੇ ਨਾ। ਪਹਿਲਾਂ ਆਪਾਂ ਫੁੱਟਬਾਲ ਖੇਡਦੇ ਹੁੰਦੇ ਤੇ, ਤੇ ਬਾਈ ਉਹਨਾਂ ਨਾਲ ਦੇਖਦੇ ਆ ਨਾ, ਤੇ ਖੇਡਦੇ ਆ ਥੋੜੀ ਬਹੁਤ, ਇਹਨਾਂ ਦੀ ਪ੍ਰੈਕਟਿਸ ਕਰਵਾਉਂਦੇ ਨਾਲੇ। ਠੀਕ ਆ ਜੀ, ਹੁਣ ਇੱਥੋਂ ਆਪਾਂ ਤੁਹਾਨੂੰ ਯੂਨੀਵਰਸਿਟੀ ਦੇ ਜਿਹੜੇ ਗਰਾਊਂਡ ਦਿਖਾਤੇ, ਤੇ ਹੁਣ ਆਪਾਂ ਇੱਥੋਂ ਅੱਗੇ ਚੱਲਾਂਗੇ ਤੇ ਤੁਹਾਨੂੰ ਰਹਿੰਦੀ ਯੂਨੀਵਰਸਿਟੀ ਵੀ ਆਪਾਂ ਦਿਖਾਉਂਦੇ ਆ ਨਾ। ਤੇ ਪਹਿਲਾਂ ਆਪਾਂ ਇਹਨਾਂ ਦੇ ਨਾਲ ਥੋੜੀ ਜਿਹੀ ਫੁੱਟਬਾਲ ਖੇਡ ਕੇ ਦੇਖਦੇ ਹਾਂ। ਤੇ ਉਹਨਾਂ ਨਾਲ ਫੁੱਟਬਾਲ ਖੇਲਣ ਲੱਗੇ ਆ ਤੇ ਮੈਂ ਗੋਲ 'ਚ ਖੜਾ ਤੇ ਉਹ ਪਲਾਂਟੀ ਲਾਉਣਗੇ ਨਾ, ਦਿਖਾ ਦੂੰ ਬਾਈ। ਚਲੋ ਜੀ, ਆਉਣ ਦੇ। ਤੇ ਆਪਾਂ ਨੇ ਜਿਹੜੀ ਕਾਰਤਿਕ ਉਹਨਾਂ ਨਾਲ ਫੁੱਟਬਾਲ ਖੇਲੀ, ਕਿਵੇਂ ਲੱਗਿਆ ਸਾਡੇ ਨਾਲ ਫੁੱਟਬਾਲ ਖੇਡ ਕੇ ਬਾਈ?
बढ़िया लगा भाई जी।
अच्छा लगा आपको?
मजा आ गया।
हैं?
मजा आ गया।
ਠੀਕ ਹੈ। ਤੇ ਆਪਾਂ ਨੇ ਕਾਰਤਿਕ ਤੇ ਕੀ ਨਾਮ ਆ ਬਾਈ ਆਪਣਾ? ਸ਼ਿਵਾਂਸ਼। ਕਾਰਤਿਕ ਤੇ ਸ਼ਿਵਾਂਸ਼ ਉਹਨਾਂ ਨਾਲ ਫੁੱਟਬਾਲ ਖੇਲੀ, ਤਕਰੀਬਨ ਅੱਧਾ ਘੰਟਾ ਅਸੀਂ ਖੇਡਦੇ ਰਹੇ ਆ ਨਾ। ਤੇ ਹੁਣ ਆਪਾਂ ਚੱਲਦੇ ਹਾਂ, ਜਿਹੜੀ ਰਹਿੰਦੀ ਕਵਰੇਜ ਕਰਦੇ ਆ ਨਾ। ਤੇ ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ ਇੱਥੋਂ ਅੱਗੇ। ਠੀਕ ਆ ਬਾਈ, ਮਿਲਦੇ ਆ ਫਿਰ ਕਦੇ, ਜਦੋਂ ਫੇਰ ਯੂਨੀਵਰਸਿਟੀ ਆ, ਫਿਰ ਤੁਹਾਡੇ ਨਾਲ ਪੱਕਾ ਖੇਲ ਕੇ ਜਾਊਂ। ਅੱਜ ਥੋੜਾ ਵਲੌਗ ਬਣਾਉਣਾ। ਤੇ ਆਹ ਸਾਹਮਣੇ ਬਣਿਆ ਹੋਇਆ ਜੀ ਬਾਸਕਟਬਾਲ ਦਾ ਗਰਾਊਂਡ ਹੈ ਨਾ, ਤੇ ਇੱਥੇ ਜਿਹੜੇ ਬਾਸਕਟਬਾਲ ਦੇ ਖਿਡਾਰੀ ਨੇ ਤੇ ਆਪਣੀ ਜਿਹੜੀ ਪ੍ਰੈਕਟਿਸ ਕਰ ਰਹੇ ਨੇ ਨਾ। ਤੇ ਇੱਧਰ ਨਾਲ ਹੀ ਇਹਦੇ ਜਿਹੜਾ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ, ਬਾਸਕਟਬਾਲ ਦਾ ਗਰਾਊਂਡ ਆ ਤੇ ਨਾਲ ਹੀ ਹੈਗਾ ਜੀ ਵਾਲੀਬਾਲ ਦਾ ਗਰਾਊਂਡ। ਇੱਥੇ ਜਿਹੜੇ ਖਿਡਾਰੀ ਆਪਣੀ ਪ੍ਰੈਕਟਿਸ ਕਰ ਰਹੇ ਨੇ ਤੇ ਵਾਲੀਬਾਲ ਦੇ ਗਰਾਊਂਡ 'ਚ ਹਲੇ ਕੋਈ ਵੀ ਨਹੀਂ ਹੈਗਾ ਨਾ। ਤੇ ਸ਼ਾਮ ਨੂੰ ਜਿਹੜੇ ਵਾਲੀਬਾਲ ਦੇ ਗਰਾਊਂਡ ਦੇ ਵਿੱਚ ਖੇਡਣ ਦੇ ਲਈ ਜਿਹੜੇ ਖਿਡਾਰੀ ਆਉਣਗੇ ਨਾ। ਤੇ ਆਹ ਏ ਜੀ ਵਾਲੀਬਾਲ ਦਾ ਗਰਾਊਂਡ ਤੇ ਇੱਧਰ ਹੈਗਾ ਬਾਸਕਟਬਾਲ ਦਾ ਗਰਾਊਂਡ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ। ਤੇ ਆਹ ਏ ਜੀ ਉਹ ਸਕੂਲ, ਅੰਕੁਰ ਸਕੂਲ, ਤੇ ਇਹਦੇ ਵਿੱਚ ਜਿਹੜਾ ਉਹ ਸ਼ਿਵਾਂਸ਼ ਪੜ੍ਹਦਾ ਸੀਗਾ ਨਾ, ਤੇ ਯੂਨੀਵਰਸਿਟੀ ਦੇ ਅੰਦਰ ਹੀ ਬਣਿਆ ਹੋਇਆ ਜੀ ਇਹ ਸਕੂਲ, ਅੰਕੁਰ ਸਕੂਲ।
ਤੇ ਸੀਨੀਅਰ ਸੈਕੰਡਰੀ ਸਕੂਲ ਹੈ ਜੀ ਇਹ। ਤੇ ਇੱਥੇ ਜਿਹੜੇ ਗਰਲਜ਼ ਹੋਸਟਲ ਸਟਾਰਟ ਹੋ ਜਾਂਦੇ ਨੇ ਨਾ, ਤੇ ਮਾਤਾ ਸਵਿਤਰੀ ਬਾਈ ਫੂਲੇ ਹਾਲ। ਤੇ ਆਹ ਜਿਹੜਾ ਗਰਲਜ਼ ਹੋਸਟਲ ਬਣਿਆ ਹੋਇਆ, ਗਰਲਜ਼ ਹੋਸਟਲ ਨੰਬਰ 5। ਤੇ ਇੱਧਰ ਸਾਰੇ ਜਿਹੜੇ ਗਰਲਜ਼ ਹੋਸਟਲ ਬਣੇ ਨੇ, ਆਹ ਜਿਹੜੀਆਂ ਤੁਸੀਂ ਬਿਲਡਿੰਗਾਂ ਦੇਖ ਰਹੇ ਹੋ, ਸਾਰੀਆਂ ਗਰਲਜ਼ ਹੋਸਟਲ ਦੀਆਂ ਨੇ ਨਾ। ਤੇ ਆਪਣੇ ਇੱਧਰਲੇ ਪਾਸੇ ਜਿਹੜੇ ਇੱਥੇ ਪ੍ਰੋਫੈਸਰ ਵਗੈਰਾ ਪੜ੍ਹਾਉਂਦੇ ਨੇ, ਆਹ ਸਾਰੀਆਂ ਜਿਹੜੀਆਂ ਬਿਲਡਿੰਗ ਬਣੀਆਂ ਹੋਈਆਂ ਨੇ, ਉਹਨਾਂ ਦੇ ਰਹਿਣ ਦੇ ਲਈ ਬਣੀਆਂ ਹੋਈਆਂ ਨੇ, ਆਹ ਜਿਹੜੀਆਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ। ਤੇ ਬਹੁਤ ਸੋਹਣਾ ਮਾਹੌਲ ਆ ਜੀ ਪੰਜਾਬ ਯੂਨੀਵਰਸਿਟੀ ਦਾ। ਤੇ ਆਹ ਫੇਰ ਜਿਹੜਾ ਅੱਗੇ ਹੋਰ ਹੋਸਟਲ ਆ ਗਿਆ, ਮਦਰ ਟਰੇਸਾ ਹਾਲ। ਇੱਧਰ ਵੀ ਜਿਹੜਾ ਗਰਲਜ਼ ਹੋਸਟਲ ਬਣਿਆ ਹੋਇਆ ਹੈ ਸਾਰਾ, ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਦਿਖਾਉਂਦੇ ਰਹਾਂਗੇ ਤੁਹਾਨੂੰ, ਅੱਜ ਪੂਰੀ ਯੂਨੀਵਰਸਿਟੀ ਘੁਮਾਵਾਂਗੇ, ਹਨਾ। ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ ਯਾਰ। ਤੇ ਆਹ ਫੇਰ ਜਿਹੜੇ ਪ੍ਰੋਫੈਸਰਾਂ ਦੇ ਰਹਿਣ ਦੇ ਲਈ ਘਰ ਨੇ ਆ ਸਾਰੇ। ਆਪਾਂ ਪਹੁੰਚ ਗਏ ਜੀ ਗੇਟ ਨੰਬਰ 2 ਦੀ ਵੱਲ, ਤੇ ਇਹਦੇ ਪਰਲੇ ਪਾਸੇ ਜਿਹੜਾ 15 ਸੈਕਟਰ ਆ, 15 ਸੈਕਟਰ ਦੀ ਮਾਰਕੀਟ ਬਣੀ ਹੋਈ ਆ। ਤੇ ਆਹ ਆਪਾਂ ਹੁਣ ਖੜੇ ਆ ਜੀ ਗੇਟ ਨੰਬਰ 2 ਦੀ ਵੱਲ, ਹਨਾ। ਤੇ ਰਾਤ ਨੂੰ 8-9 ਵਜੇ ਤੋਂ ਬਾਅਦ ਜਿਹੜਾ ਗੇਟ ਨੰਬਰ 1 ਆ ਬੰਦ ਹੋ ਜਾਂਦਾ ਨਾ। ਜੇਕਰ ਤੁਸੀਂ ਯੂਨੀਵਰਸਿਟੀ ਦੇ ਅੰਦਰ ਆਉਣਾ ਤਾਂ ਫਿਰ 8 ਜਾਂ 9 ਵਜੇ ਤੋਂ ਬਾਅਦ ਜਿਹੜਾ ਗੇਟ ਨੰਬਰ 2 ਦੇ ਵਿੱਚੋਂ ਦੀ ਐਂਟਰੀ ਹੁੰਦੀ ਆ। ਤੇ ਆਹ ਬਣੀ ਹੋਈ ਆ ਜੀ ਸਾਰੀ ਮਾਰਕੀਟ। ਜਦੋਂ ਆਪਾਂ ਗੇਟ ਨੰਬਰ 2 ਤੋਂ ਐਂਟਰੀ ਕਰਦੇ ਆ, ਆਹ ਸਾਰੀ ਮਾਰਕੀਟ ਬਣੀ ਹੋਈ ਆ। ਤੇ ਆਹ ਦੇਖੋ, ਬਹੁਤ ਸੋਹਣੇ ਜਿਹੜੇ ਵੱਡੇ ਵੱਡੇ ਵਿਸ਼ਾਲ ਰੁੱਖ ਲੱਗੇ ਹੋਏ ਨੇ ਨਾ, ਵੱਡੇ ਵੱਡੇ ਰੁੱਖ ਲੱਗੇ ਹੋਏ ਨੇ। ਤੇ ਆਪਾਂ ਪਹੁੰਚੇ ਹਾਂ ਜੀ ਪੰਜਾਬ ਯੂਨੀਵਰਸਿਟੀ ਦੀ ਸ਼ਾਨ ਸਟੂਸੀ ਦੀ ਵੱਲ, ਹਨਾ। ਤੇ ਆਜੋ ਤੁਹਾਨੂੰ ਆਪਾਂ ਜਿਹੜਾ ਸਟੂਸੀ ਦਾ ਫੁੱਲ ਮਾਹੌਲ ਦਿਖਾਉਂਦੇ ਆ। ਕਹਿੰਦੇ ਸ਼ਾਮ ਨੂੰ ਇੱਥੇ ਦਾ ਮਾਹੌਲ ਜਿਹੜਾ ਦੇਖਣ ਵਾਲਾ ਹੁੰਦਾ। ਤੇ ਫੁੱਟਬਾਲ ਖੇਲ ਕੇ ਆਪਣੀ ਐਨਰਜੀ ਜਿਹੜੀ ਥੋੜੀ ਲੋ ਹੋ ਗਈ ਹੈ ਨਾ, ਤੇ ਨਾਲੇ ਆਪਾਂ ਇੱਥੇ ਪੀਵਾਂਗੇ ਚਾਹ ਤੇ ਤੁਹਾਨੂੰ ਜਿਹੜਾ ਮਾਹੌਲ ਆ ਸਾਰਾ ਦਿਖਾਉਂਦੇ ਆਪਾਂ ਸਟੂਸੀ ਦਾ। ਤੇ ਆਹ ਏ ਜੀ ਮਾਹੌਲ ਸ਼ਾਮ ਨੂੰ ਸਟੂਸੀ ਦਾ। ਤੇ ਕਹਿੰਦੇ ਵੀ ਐਨਰਜੀ ਜਿਹੜੀ ਲੋ ਹੋ ਗਈ ਤੀ, ਹਨਾ, ਤੇ ਮੈਂ ਭਾਈ ਦੋ ਚਾਹ ਫੜ ਕੇ ਲੈ ਕੇ ਆਇਆ ਤੇ ਚਾਹ ਪੀਂਦੇ ਆ। ਤੇ ਆਹ ਲਓ ਜੀ ਚਾਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਦਿਖਾਈ ਪੰਜਾਬ ਯੂਨੀਵਰਸਿਟੀ ਤੇ ਇੱਥੇ ਦਾ ਮਾਹੌਲ। ਤੇ ਹੁਣ ਆਪਾਂ ਇੱਥੇ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ।